ਵੱਡੀ ਖਬਰ ਦਾ ਰੁਖ ਕਰ ਲੈਂਦੇ, ਜਿੱਥੇ ਮੋਡੀਫਾਈ ਕੀਤੇ ਵਾਹਨਾਂ ਅਤੇ ਜਗਾੜੂ ਰੇਹੜੀ ਵਾਲਿਆਂ ਤੇ ਆ ਗਈ ਹੈ ਸਖਤ ਕਾਰਵਾਈ। ਹੁਣ ਆਏਗੀ ਉਹਨਾਂ ਦੀ ਸ਼ਾਮਤ। ਹਾਈ ਕੋਰਟ ਦੇ ਨਿਰਦੇਸ਼ਾਂ ਤੇ ਟ੍ਰੈਫਿਕ ਪੁਲਿਸ ਨੇ ਕੀਤੀ ਕਾਰਵਾਈ ਸ਼ੁਰੂ। ਤਾਂ ਬਿਲਕੁਲ ਹਾਈ ਕੋਰਟ ਨੇ ਨਿਰਦੇਸ਼ ਦੇ ਦਿੱਤੇ ਕਿ ਜਿਹੜੇ ਲੋਕ ਮੋਡੀਫਾਈ ਕਰਕੇ ਚੀਜ਼ਾਂ ਨੂੰ, ਵਾਹਨਾਂ ਨੂੰ ਚਲਾਉਂਦੇ ਨੇ, ਜਿਹੜੇ ਲੋਕ ਹਜ਼ਾਰਾਂ ਲੱਖਾਂ ਰੁਪਏ ਖਰਚ ਕਰਕੇ ਆਪਣੀਆਂ ਕਾਰਾਂ ਜੀਪਾਂ ਨੂੰ ਮੋਡੀਫਾਈ ਕਰਵਾ ਲੈਂਦੇ ਨੇ ਤੇ ਉਹਨਾਂ ਦੇ ਟਾਇਰ ਚੌੜੇ ਕਰਵਾ ਲੈਂਦੇ ਨੇ, ਹੁਣ ਉਹਨਾਂ ਦੀ ਖੈਰ ਨਹੀਂ। ਹਾਈ ਕੋਰਟ ਦੀ ਹਦਾਇਤਾਂ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਮੋਡੀਫਾਈ ਕੀਤੇ ਵਾਹਨਾਂ ਤੇ ਜਗਾੜੂ ਰੇਹੜੀਆਂ ਦੇ ਖਿਲਾਫ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਤਹਿਤ ਅੱਜ ਮੋਡੀਫਾਈ ਕੀਤੇ ਗਏ ਵਾਹਨ ਅਤੇ ਜਗਾੜੂ ਰੇਹੜੀਆਂ ਦੇ ਮੋਟੇ ਚਲਾਨ ਜੋ ਹੈ ਇਲਾਕਾ ਗੁਰਦਾਸਪੁਰ ਦੇ ਵਿੱਚ ਕੱਟੇ ਗਏ। ਹਾਈ ਕੋਰਟ ਵੱਲੋਂ ਅਜਿਹੇ ਹੁਕਮ ਦਿੱਤੇ ਗਏ ਹਨ ਕਿ ਜਗਾੜੂ ਰੇਹੜੀਆਂ ਅਤੇ ਮੋਡੀਫਾਈ ਕੀਤੇ ਗਏ ਵਾਹਨਾਂ ਗੱਡੀਆਂ ਦੇ ਚਲਾਨ ਤੁਰੰਤ ਕੀਤੇ ਜਾਣ। ਜਿਨ੍ਹਾਂ ਨੇ ਆਪਣੀਆਂ ਜੀਪਾਂ ਕਾਰਾਂ ਮੋਡੀਫਾਈ ਕਰਵਾਈਆਂ ਹਨ, ਚੌੜੇ ਚੌੜੇ ਟਾਇਰ ਕਰਵਾਏ ਹਨ, ਜਾਂ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ, ਰਜਿਸਟ੍ਰੇਸ਼ਨ ਤੋਂ ਜਗਾੜੂ ਰੇਹੜੀਆਂ ਨੂੰ ਚਲਾਈ ਫਿਰਦੇ ਹਨ, ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਆਪਣੀਆਂ ਗੱਡੀਆਂ ਨੂੰ ਘਰਾਂ ਦੇ ਅੰਦਰ ਹੀ ਰੱਖਣ। ਅਗਰ ਉਹ ਬਾਹਰ ਲੈ ਕੇ ਆਉਣਗੇ ਤਾਂ ਬਿਲਕੁਲ ਉਹਨਾਂ ਦਾ ਚਲਾਨ ਜਿਹੜਾ ਬਿਲਕੁਲ ਹੋਏਗਾ। ਜਿਵੇਂ ਪਹਿਲਾਂ ਹੁੰਦਾ ਸੀ ਕਿ ਕਾਰ ਹੋਈ, ਗੱਡੀ ਹੋਈ, ਲੰਡੀ ਜੀਪ ਹੋਈ ਜਾਂ ਥਾਰ ਜਾਂ ਕੋਈ ਵੀ ਇਹੋ ਜਿਹਾ ਵਾਹਨ ਸੀ ਜਿਹਨੂੰ ਆਪਾਂ ਮੋਡੀਫਾਈ ਕਰਵਾ ਲੈਂਦੇ ਸੀ, ਚੌੜੇ ਚੌੜੇ ਟਾਇਰ ਪਵਾ ਲੈਂਦੇ ਸੀ ਜਾਂ ਨੰਬਰ ਪਲੇਟ ਜਾਂ ਕਿਤੇ ਨਾ ਕਿਤੇ ਦੂਜੀ ਲੱਗੀ ਹੁੰਦੀ ਸੀ, ਤਾਂ ਇਸ ਦੇ ਉੱਪਰ ਜਿਹੜਾ ਵਾ ਹਾਈ ਕੋਰਟ ਦਾ ਵੱਡਾ ਐਕਸ਼ਨ ਜਿਹੜਾ ਵਾ ਹੁਣ ਨਜ਼ਰ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆਵੇਗਾ। ਕਈ ਵਾਰ ਇੱਦਾਂ ਵੀ ਹੁੰਦਾ ਕਿ ਜਗਾੜੂ ਰੇਹੜੀਆਂ, ਤੁਸੀਂ ਦੇਖਿਆ ਹੋਵੇਗਾ ਕਿ ਟੂ ਪਹੀਆ ਵਾਹਨ ਜਿਹੜਾ ਸੀ ਉਸ ਨੂੰ ਜਿਹੜਾ ਰੇਹੜੀ ਅੱਗੇ ਲਗਾ ਕੇ ਉਹਨੂੰ ਜਗਾੜੂ ਰੇਹੜੀ ਜਿਹੜੀ ਉਹ ਬਣਾਇਆ ਜਾਂਦਾ ਸੀ। ਤਾਂ ਬਿਲਕੁਲ ਇਹ ਵਾਹਨ ਜਦੋਂ ਹੁਣ ਸੜਕ ਤੇ ਆਉਣਗੇ ਤਾਂ ਪੰਜਾਬ ਪੁਲਿਸ ਦੇ ਵੱਲੋਂ ਮੋਟਾ ਚਲਾਨ ਜਿਹੜਾ ਉਹ ਵੀ ਕੀਤਾ ਜਾਏਗਾ ਅਤੇ ਹਾਈ ਕੋਰਟ ਨੇ ਕਿਹਾ ਕਿ ਕਿਸੇ ਨੂੰ ਵੀ ਕਿਸੇ ਕੀਮਤ ਤੇ ਬਖਸ਼ਣਾ ਨਹੀਂ ਹੈ। ਚੌੜੇ ਚੌੜੇ ਟਾਇਰ ਜਿਹੜੇ ਪਾਉਂਦੇ ਸੀ ਗੱਡੀਆਂ ਦੇ, ਉਹ ਵੀ ਬਿਲਕੁਲ ਸਾਵਧਾਨ ਹੋਣ। ਹਾਈ ਕੋਰਟ ਦੇ ਜਿਹੜੇ ਰੂਲਸ ਅਤੇ ਨਿਯਮ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਪੜ੍ਹ ਲੈਣ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਜਗਾੜੂ ਰੇਹੜੀਆਂ ਬਣਾਈਆਂ ਸੀ ਉਹਨਾਂ ਦੇ ਵੀ ਪੰਜਾਬ ਪੁਲਿਸ ਨੇ ਮੋਟੇ-ਮੋਟੇ ਚਲਾਨ ਕੱਟੇ ਨੇ। ਇੱਕ ਲੰਡੀ ਜੀਪ ਵੀ ਸਾਨੂੰ ਨਜ਼ਰ ਆ ਰਹੀ ਆ ਜਿਹਦੇ ਚੌੜੇ-ਚੌੜੇ ਟਾਇਰ ਨੇ, ਉਹਨੂੰ ਮੋਡੀਫਾਈ ਕੀਤਾ। ਤਾਂ ਬਿਲਕੁਲ ਅਗਰ ਤੁਸੀਂ ਲੱਖਾਂ ਲੱਖਾਂ ਪੈਸੇ ਲਾ ਕੇ ਆਪਣੀ ਗੱਡੀਆਂ ਨੂੰ, ਆਪਣੀ ਜੀਪਾਂ ਨੂੰ, ਥਾਰਾਂ ਨੂੰ ਮੋਡੀਫਾਈ ਕਰਵਾਉਂਦੇ ਹੋ ਤਾਂ ਤੁਸੀਂ ਵੀ ਹੋ ਜਾਓ ਸੁਚੇਤ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੋਟੇ-ਮੋਟੇ ਚਲਾਨ ਜਿਹੜੇ ਆ ਹੁਣ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਕੱਟਣੇ ਸ਼ੁਰੂ ਹੋ ਗਏ ਨੇ। ਤਾਂ ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਨੇ। ਕਿਹਾ ਕਿ ਕੋਈ ਵੀ ਸੜਕ ਦੇ ਉੱਪਰ ਅਗਰ ਇਦਾਂ ਦਾ ਮੋਡੀਫਾਈ ਕੀਤਾ ਹੋਇਆ ਵਾਹਨ ਜਾਂ ਜਗਾੜੂ ਰੇਹੜੀ ਦਿਖਦੀ ਹੈ ਤਾਂ ਤੁਰੰਤ ਉਸ ਦਾ ਚਲਾਨ ਕੱਟਣਾ ਬਿਲਕੁਲ ਲਾਜ਼ਮੀ ਜਿਹੜਾ ਉਹ ਹੋਏਗਾ। ਤਾਂ ਪੰਜਾਬ ਪੁਲਿਸ ਦੀ ਕਾਰਵਾਈ ਜਿਹੜੀ ਆ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਸ਼ੁਰੂ ਹੋ ਗਈ ਹੈ, ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਚਲਾਨ ਕੱਟਣੇ ਵੀ ਸ਼ੁਰੂ ਹੋ ਗਏ ਹਨ। ਤਾਂ ਕਈ ਵਾਰੀ ਇਦਾਂ ਹੁੰਦਾ ਕਿ ਲੋਕ ਜਿਹੜੇ ਜਦੋਂ ਜੁਗਾੜੂ ਰੇਹੜੀ ਬਣਾਉਂਦੇ ਤੇ ਉਹ ਕਈ ਵਾਰੀ ਚੋਰੀ ਦੇ ਮੋਟਰਸਾਈਕਲ ਵਾਹਨ ਜਿਹੜੇ ਆ ਉਹਨਾਂ ਦੀ ਵਰਤੋਂ ਕਰ ਲੈਂਦੇ ਸੀ, ਜਾਂ ਕਿਤੇ ਚੋਰੀ ਕੀਤੇ ਗਏ ਵਾਹਨ ਜਿਹੜੇ ਆ ਜਾਂ ਗੁੰਮਸ਼ੁਦਾ ਹੋਏ ਜਿਹੜੇ ਵਾਹਨ ਸੀ ਉਹਨਾਂ ਨੂੰ ਚਲਾ ਲੈਂਦੇ ਆ, ਉਹ ਜੁਗਾੜੂ ਰੇਹੜੀ ਨਾਲ ਜੋੜ ਕੇ ਜਿਹੜਾ ਆਪਣਾ ਕੰਮਕਾਜ ਤੋਰ ਲੈਂਦੇ ਆ। ਤਾਂ ਤੁਸੀਂ ਵੀ ਆਪਣੇ ਕਮੈਂਟ ਵਿਚਾਰ ਜ਼ਰੂਰ ਸਾਂਝੇ ਕਰਿਓ। ਹਾਈ ਕੋਰਟ ਦਾ ਜਿਹੜਾ ਇਹ ਨਵਾਂ ਨਿਰਦੇਸ਼ ਜਾਰੀ ਹੋਇਆ ਵਾ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ? ਕਮੈਂਟ ਵਿੱਚ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਾਂਝੇ ਕਰਿਓ। ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਵੀ ਕਰਦੇ। ਕੀ ਕਿਹਾ ਮੀਡੀਆ ਨੂੰ ਉਹਨਾਂ ਨੇ ਗੱਲਬਾਤ ਦੇ ਦੌਰਾਨ?
ਅੱਜ ਕੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮ ਨੇ, ਉਹਨਾਂ ਦੇ ਆਪਾਂ ਅਮਲ ਕਰਦੇ ਹੋਏ ਜਿਹੜੇ ਮੋਡੀਫਾਈ ਕੀਤੇ ਨੇ ਨਾ ਜਿਹੜੇ ਇਹਨਾਂ ਨੇ ਵਹੀਕਲ ਆਪਣੇ, ਜਿਹੜਾ ਜਗਾੜੂ ਰੇਹੜੇ ਨੇ ਜਾਂ ਮੋਟਰਸਾਈਕਲ ਨੂੰ ਮੋਡੀਫਾਈ ਕੀਤਾ ਆ, ਉਹਦੇ ਸਲੈਂਸਰ ਚੇਂਜ ਕੀਤਾ ਆ, ਠੀਕ ਹੈ, ਉਹਦਾ ਆਪਣਾ ਗੱਡੀਆਂ ਨੂੰ ਚੌੜੇ ਟਾਇਰ ਪਾਏ ਆ, ਉਹਨਾਂ ਦੇ ਚਲਾਨ ਜਿਹੜੇ ਆ ਆਪਾਂ ਅੱਜ ਕੀਤੇ। ਇਹਨਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਇੰਨੇ ਰਕਮ ਖਰਚ ਕੇ ਤੇ ਇਹਨਾਂ ਨੂੰ ਮੋਡੀਫਾਈ ਕੀਤਾ ਹੈ ਤੇ ਇਹਨਾਂ ਨੂੰ ਜਿਹੜੇ ਆ ਇਹ ਆਪਣੇ ਵਾੜ ਲਓ ਘਰਾਂ ਦੇ ਵਿੱਚ ਜਾਂ ਇਹਨਾਂ ਨੂੰ ਠੀਕ ਕਰ ਲਓ, ਨਹੀਂ ਤਾਂ ਫਿਰ ਇਹ ਹੁਣ ਫਿਰ ਜਿਹੜੇ ਚਲਾਨ ਹੋਣਗੇ, ਚਲਾਨ ਦਾ ਜੁਰਮਾਨਾ ਵੀ ਭਾਰੀ ਹੈ। ਇਸ ਕਰਕੇ ਜਿਹੜੇ ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਉਹ ਤੇ ਸਾਨੂੰ ਲਾਗੂ ਕਰਾਉਣੇ ਪੈਣੇ। ਉਹ ਇਹ ਵੀ ਇਹਨਾਂ ਨੂੰ ਤੇ ਅਸੀਂ ਅਪੀਲ ਕਰਨੇ ਆ ਵੀ ਇਹ ਕੰਮ ਨਾ ਕਰੋ, ਪਰ ਜਿਹੜਾ ਸਾਡੇ ਨਾਕੇ ਦੇ ਦੌਰਾਨ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ, ਉਹ ਤੇ ਸਖਤ ਕਾਰਵਾਈ ਹੋਏਗੀ।